ਅਕਾਲ ਜੀ, welcome, ਸਵਾਗਤ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਔਲਖ ਸਾਹਿਬ ਤੁਹਾਡੀ, ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਜਿਹੜਾ ਤੁਸੀਂ ਐਡਾ ਵੱਡਾ ਉਪਰਾਲਾ ਕਰਕੇ ਦੇਸ਼ ਵਿਦੇਸ਼ੇ ਵਿੱਚ ਬੈਠੀਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਪੰਜਾਬ ਦੇ ਹਾਲਾਤਾਂ ਤੋਂ ਜਾਣੂ ਕਰਾਉਂਦੇ ਹੋ। ਇਸ ਕਰਕੇ ਤੁਹਾਡਾ ਬਹੁਤ ਵੱਡਾ ਉਪਰਾਲਾ ਹੈ ਔਰ ਮੈਂ ਆਪਣੇ ਵੱਲੋਂ ਤੇ ਆਪਣੇ ਸਿਟੀ ਵੱਲੋਂ, ਸਿੱਖ ਸੰਗਤ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਮਿਹਰਬਾਨੀ ਜੀ। ਸੰਧੂ ਸਾਹਿਬ, ਆਪਾਂ ਅੱਜ ਗੱਲ ਕਰਦੇ ਹਾਂ ਵੀ ਹਿੰਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਜਿਹੜਾ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਨੇ, ਉਹਨਾਂ ਦੀ ਜਿਹੜਾ ਚਲੋ ਸਰਕਾਰ ਨੇ ਤੇ ਆਪਦੇ ਰੌਲੇ ਰੱਪੇ ਪਾਉਣੇ ਹੀ ਹੁੰਦੇ ਨੇ, ਜਿਹੜਾ ਪੰਥ ਨੇ ਆਪਣੇ ਪੱਧਰ ਤੇ ਮਨਾਇਆ ਜਾਂ ਜਿੱਥੋਂ ਸ਼ੁਰੂ ਕੀਤਾ ਜਿੱਥੇ ਤੱਕ ਪਹੁੰਚੇ, ਉਹ ਸ਼੍ਰੋਮਣੀ ਕਮੇਟੀ ਨੇ ਇਹਦਾ ਜਿਹੜਾ ਸ਼ੁਰੂਆਤ ਕੀਤੀ ਸੀ ਅਸਾਮ ਦੇ ਵਿੱਚੋਂ, ਕੋਈ ਧੂਬਰੀ ਸਾਹਿਬ ਇਲਾਕਾ ਆ ਜਾਂ ਸ਼ਹਿਰ ਆ, ਜਾਂ ਮੈਨੂੰ ਉਹਦੇ ਬਾਰੇ ਪੱਕਾ ਨਹੀਂ ਪਤਾ, ਧੂਬਰੀ ਸਾਹਿਬ ਨਾਂ ਸੁਣਿਆ, ਸ਼ਾਇਦ ਗੁਰਦੁਆਰਾ ਸਾਹਿਬ ਹੋਣਗੇ ਇਤਿਹਾਸਕ ਉੱਥੇ ਕੋਈ ਜੇ, ਤੇ ਉਹਦੇ ਬਾਰੇ ਉੱਥੋਂ ਸ਼ੁਰੂ ਹੋ ਕੇ ਤੇ ਜਿੱਥੋਂ ਜਿੱਥੋਂ ਗੁਜ਼ਰਿਆ ਤੇ ਜਿਸ ਹਾਲਾਤ ਵਿੱਚ ਕਿੱਥੋਂ ਤੱਕ ਪਹੁੰਚ ਕੇ ਤੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਿਆ ਆ, ਉਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਸ਼ੁਰੂ ਕਰੋ ਜੀ ਧੂਬਰੀ ਸਾਹਿਬ ਤੋਂ ਲੈ ਕੇ, ਜੋ ਤੁਹਾਡੀ ਜਾਣਕਾਰੀ ਹੈ ਜੀ।
ਔਲਖ ਸਾਹਿਬ, ਤੁਸੀਂ ਬਹੁਤ ਵੱਡਾ ਵਧੀਆ ਜਿੱਥੇ ਬਾਕੀ ਉਪਰਾਲਾ ਕੀਤਾ, ਉੱਥੇ ਸਾਰੀਆਂ ਸੰਗਤਾਂ ਨੂੰ ਇਹ ਜਾਣਕਾਰੀ ਦੇਣ ਵਾਸਤੇ ਵੀ ਉਪਰਾਲਾ ਕੀਤਾ ਹੈ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰੂ ਸਾਹਿਬ ਦੇ 350 ਸਾਲਾ ਸ਼ਤਾਬਦੀ ਪ੍ਰੋਗਰਾਮਾਂ ਦੇ ਵਿੱਚ ਜਿਸ ਹਰਸ਼ ਉਲਾਸ ਦੇ ਨਾਲ, ਜੋਸ਼ ਦੇ ਨਾਲ ਇਹ ਸਾਰੇ ਪ੍ਰੋਗਰਾਮ ਆਰੰਭੇ ਹਨ, ਉਹਨਾਂ ਦੇ ਵਿੱਚੋਂ ਇੱਕ ਸਭ ਤੋਂ ਵਧੀਆ ਤੇ ਅਲੀਸ਼ਾਨ ਪ੍ਰੋਗਰਾਮ ਜੋ ਮੈਂ ਕਹਿ ਸਕਦਾ ਉਹ ਹੈ ਨਗਰ ਕੀਰਤਨ।
ਹਾਂਜੀ।
ਨਗਰ ਕੀਰਤਨ ਜਿਹੜਾ ਹੈ ਇਹ ਆਸਾਮ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ ਧੂਬੜੀ ਸਾਹਿਬ।
ਅੱਛਾ ਜੀ।
ਧੂਬੜੀ ਸਾਹਿਬ ਦੇ ਵਿੱਚ ਕੇਵਲ ਦੋ ਘਰ ਉਸ ਵੇਲੇ ਰਹਿੰਦੇ ਸੀ, ਉਹ ਵੀ ਗਰੀਬ ਗੁਰਬੇ।
ਹਾਂਜੀ।
ਪਰ ਗੁਰੂ ਸਾਹਿਬ ਦੀ ਰਹਿਮਤ ਦਾ ਸਦਕਾ ਉਹਨਾਂ ਦੇ ਵਿੱਚ ਇੰਨੀ ਸ਼ਰਧਾ ਤੇ ਪਿਆਰ ਬਣਿਆ ਕਿ ਹੁਣ ਤੱਕ ਉਹ ਗੁਰਦੁਆਰਾ ਸਾਹਿਬ ਦੀ ਸੇਵਾ ਜਿਹੜੀ ਹੈ ਮਰਿਆਦਾ ਅਨੁਸਾਰ ਕਰਦੇ ਆ ਰਹੇ ਸਨ।
ਹਾਂਜੀ। ਅੱਛਾ, ਦੋ ਪਰਿਵਾਰ ਜਿਹੜੇ ਉਹ ਦੋ ਪਰਿਵਾਰ ਗੁਰੂ ਸਾਹਿਬ ਵੇਲੇ ਸੀਗੇ ਕਿ ਹੁਣ ਹੈ ਜੀ?
ਔਰ ਜਿਵੇਂ ਜਿਵੇਂ ਵੀ ਸਮਾਂ ਲੱਗਦਾ ਸੀ ਸ਼੍ਰੋਮਣੀ ਕਮੇਟੀ ਨੂੰ। ਨਹੀਂ ਜੀ, ਉਸ ਵੇਲੇ ਗੁਰੂ ਸਾਹਿਬ ਵੇਲੇ ਸੀ, ਹੁਣ ਥੋੜੇ ਜਿਹੇ ਵਧੇ ਨੇ।
ਅੱਛਾ, ਗੁਰੂ ਸਾਹਿਬ ਵੇਲੇ ਹੀ। ਅੱਛਾ ਜੀ, ਠੀਕ।
ਹਾਂ, ਗੁਰੂ ਸਾਹਿਬ ਵੇਲੇ ਦੋ ਪਰਿਵਾਰ ਸੀ, ਹੁਣ ਤਾਂ ਥੋੜੇ ਜਿਹੇ ਵੱਧ ਗਏ ਨੇ ਕਿਉਂਕਿ ਉਹਨਾਂ ਦੀ ਅਗਾਂਹ ਸੰਤਾਨ ਜਿਹੜੀ ਹੈ ਉਹ ਵੱਧਦੀ ਗਈ ਹੈ।
ਹਾਂਜੀ, ਠੀਕ ਹੈ ਜੀ।
ਸੋ ਉੱਥੇ ਕੋਈ ਜ਼ਿਆਦਾ ਸਿੱਖ ਸੰਗਤ ਦਾ ਜਿਹੜਾ ਹੈ ਇੰਨਾ ਭਰਮਾਰ ਹੈ ਨਹੀਂ ਸੀ, ਪਰ ਫਿਰ ਵੀ ਮੈਂ ਕੁਰਬਾਨ ਜਾਨਾ ਉਹਨਾਂ ਗੁਰਮੁਖ ਪਰਿਵਾਰਾਂ ਤੋਂ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਥਾਹ ਸ਼ਰਧਾ ਰੱਖ ਕੇ, ਅਥਾਹ ਰੱਖ ਕੇ ਹੁਣ ਤੱਕ ਜਿਹੜਾ ਬਹੁਤ ਵੱਡੀ ਸੇਵਾ ਨਿਭਾਉਂਦੇ ਆ ਰਹੇ ਨੇ ਉਹਨਾਂ ਦੇ ਚਰਨ ਛੋਹ ਪ੍ਰਾਪਤ ਅਸਥਾਨ ਨੂੰ।
ਹਾਂਜੀ। ਹਾਂਜੀ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਪਰਾਲਾ ਕੀਤਾ ਕਿ ਜਿੱਥੋਂ ਤੱਕ ਗੁਰੂ ਸਾਹਿਬ ਗਏ ਸਨ ਉੱਥੋਂ ਤੋਂ ਲੈ ਕੇ ਨਗਰ ਕੀਰਤਨ ਜਿਹੜਾ ਹੈ ਜਿਸ ਜਿਸ ਰਸਤੇ ਉਹ ਆਏ ਔਰ ਜਿਸ ਜਿਸ ਰਸਤੇ ਤੇ ਉਹਨਾਂ ਨੇ ਪੜਾਅ ਕੀਤਾ, ਉਸ ਰਸਤਿਆਂ ਦੇ ਉੱਤੇ ਚਰਨ ਛੋਹ ਪ੍ਰਾਪਤ ਜਿਹੜੇ ਸੀ ਗੁਰੂ ਜਿਹੜੇ ਦਰਬਾਰ ਸਥਾਨ ਸਨ, ਉਹਨਾਂ ਦੇ ਵਿੱਚ ਦੀ ਵਿਚਰਦਾ ਹੋਇਆ ਇਹ ਨਗਰ ਕੀਰਤਨ ਜਿਹੜਾ ਹੈ ਵਾਪਸ ਅਨੰਦਪੁਰ ਸਾਹਿਬ ਆ ਰਿਹਾ ਸੀ।
ਹਾਂਜੀ। ਹਾਂਜੀ। ਹਾਂਜੀ।
ਸੋ ਇਹਦੇ ਵਿੱਚ ਔਲਖ ਸਾਹਿਬ ਬੜੀ ਵੰਡਰਫੁਲ ਗੱਲ ਹੈ ਕਿ ਇਹ ਐਡਾ ਵੱਡਾ ਨਗਰ ਕੀਰਤਨ ਜਿਹੜਾ 95 ਦਿਨ ਦੇ ਵਿੱਚ 25 ਸਟੇਟਾਂ ਨੂੰ ਕ੍ਰਾਸ ਕਰਦਾ ਹੋਇਆ, 25 ਸਟੇਟਸ ਦੇ ਵਿੱਚ ਦੀ ਵਿਚਰਦਾ ਹੋਇਆ, ਪੜਾਅ ਦਰ ਪੜਾਅ ਚੱਲਦਾ ਹੋਇਆ ਔਰ ਆਲਾ ਦਰਜੇ ਦੀ ਸ਼ਾਨ ਸ਼ੌਕਤ ਦੇ ਨਾਲ ਵਿਚਰਦਾ ਹੋਇਆ ਇਹ ਜਿਹੜਾ ਨਗਰ ਕੀਰਤਨ ਹੈ ਇਹ ਚੱਲਦਾ ਆਇਆ ਹੈ।
ਹਾਂਜੀ। ਹਾਂਜੀ।
ਔਰ ਜਿਸ ਦੇ ਵਿੱਚ ਇੱਕ ਹੋਰ ਗੱਲ ਬਹੁਤ ਵੰਡਰਫੁਲ ਹੈ ਕਿ ਦੋ ਬੀਬੀਆਂ ਉਹ ਗੁਰਦੁਆਰਾ ਧੋਬੜੀ ਸਾਹਿਬ ਤੋਂ ਲੈ ਕੇ ਨਗਰ ਕੀਰਤਨ ਦੇ ਨਾਲ ਹੀ ਚੱਲੀਆਂ ਨੇ।
ਹਾਂਜੀ। ਹਾਂਜੀ।
95 ਦਿਨ ਉਹ ਨਗਰ ਕੀਰਤਨ ਦੇ ਨਾਲ ਰਹੀਆਂ ਨੇ ਔਰ ਸਾਰਾ ਲੰਬਾ ਯਾਤਰਾ ਤੈਅ ਕਰਕੇ ਉਹ ਵੀ ਨਗਰ ਕੀਰਤਨ ਦੇ ਨਾਲ ਅਨੰਦਪੁਰ ਸਾਹਿਬ ਪਹੁੰਚੇ ਹਨ।
ਹਾਂਜੀ, ਬਿਲਕੁਲ। ਹਾਂਜੀ।
ਇੱਥੇ ਜਿੱਥੇ ਵੀ ਨਗਰ ਕੀਰਤਨ ਗਿਆ ਜੀ, ਚਾਹੇ ਉਹ ਸਰਕਾਰ ਕਿਸੇ ਦੀ ਵੀ ਸੀ, ਹਰ ਸਰਕਾਰ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਨਗਰ ਕੀਰਤਨ ਦਾ ਜਿਹੜਾ ਸਵਾਗਤ ਕੀਤਾ ਉਹ ਇਉਂ ਹੈ ਜਿਵੇਂ ਸਾਕਸ਼ਾਤ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਇਲਾਕੇ ਦੇ ਵਿੱਚ ਦੀ ਵਿਚਰ ਰਹੇ ਹਨ।
ਹਾਂਜੀ।
ਕਿਉਂਕਿ ਸਭ ਨੂੰ ਇਤਿਹਾਸ ਤੋਂ ਹੁਣ ਜਾਣਕਾਰੀ ਹੋ ਗਈ ਹੈ ਕਿ ਗੁਰੂ ਸਾਹਿਬ ਨੇ ਜੋ ਸ਼ਹਾਦਤ ਦਿੱਤੀ ਹੈ ਉਹ ਆਪਣੇ ਧਰਮ ਦੀ ਖਾਤਰ ਨਹੀਂ ਬਲਕਿ ਦੂਜੇ ਦੇ ਧਰਮਾਂ ਦੀ ਖਾਤਰ, ਦੂਜਿਆਂ ਦੇ ਧਰਮ ਨੂੰ ਬਹਾਲ ਰੱਖਣ ਵਾਸਤੇ ਉਹਨਾਂ ਨੇ ਆਪਣੇ ਆਪ ਦੀ ਕੁਰਬਾਨੀ ਕਰ ਦਿੱਤੀ।
ਹਾਂਜੀ।
ਉਸ ਤੋਂ ਬਾਅਦ ਉਸ ਦੇ ਨਾਲ ਨਾਲ ਉਹਨਾਂ ਨੇ ਆਪਣੇ ਸਿੰਘਾਂ ਸੂਰਮਿਆਂ ਦੀ ਸ਼ਹਾਦਤ ਦਿੱਤੀ।
ਹਾਂਜੀ।
ਕੇਵਲ ਤੇ ਕੇਵਲ ਇਹੀ ਰਕਸ਼ਾ ਜਿਹੜਾ ਦੁਨੀਆ ਦੇ ਲੋਕਾਂ ਨੂੰ ਦੱਸਣ ਵਾਸਤੇ ਕਿ ਜਿਹੜਾ ਗੁਰੂ ਨਾਨਕ ਦਾ ਘਰ ਹੈ ਇਹ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੰਦਾ ਹੈ ਔਰ ਜੋ ਇਸ ਘਰ ਦੇ ਵਿੱਚ ਆਉਂਦਾ ਨਿਮਾਣਾ ਤੇ ਨਿਤਾਣਾ ਹੋ ਕੇ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਉਹ ਬਿਰਧ ਸੁਆਮੀ ਸੰਦਾ।
ਹਾਂਜੀ। ਹੂੰ। ਹੂੰ।
ਜਿਹੜਾ ਵੀ ਸ਼ਰਨ ਦੇ ਵਿੱਚ ਆ ਗਿਆ ਉਹਨੂੰ ਗਲੇ ਦੇ ਨਾਲ ਲਾਇਆ ਗੁਰੂ ਨਾਨਕ ਦਰਬਾਰ ਨੇ।
ਬਿਲਕੁਲ।
ਇਸੇ ਤਰ੍ਹਾਂ ਜਿਹੜੇ ਕਸ਼ਮੀਰੀ ਪੰਡਤ ਸਨ, ਕਿਉਂਕਿ ਔਰੰਗਜ਼ੇਬ ਨੂੰ ਪਤਾ ਸੀ ਕਿ ਕਸ਼ਮੀਰ ਇੱਕ ਗੜ੍ਹ ਹੈ ਹਿੰਦੂ ਬ੍ਰਾਹਮਣਾਂ ਦਾ, ਜੇ ਇਸ ਗੜ੍ਹ ਨੂੰ ਮੈਂ ਕਿਸੇ ਵੀ ਤਰੀਕੇ ਦੇ ਨਾਲ ਮੁਸਲਮਾਨ ਦੇ ਵਿੱਚ ਕਨਵਰਟ ਕਰ ਲਵਾਂਗਾ ਤਾਂ ਮੇਰਾ ਹਿੰਦੁਸਤਾਨ ਦੇ ਵਿੱਚ ਸਾਰੇ ਦੇ ਵਿੱਚ ਇੱਕ ਇਸਲਾਮ ਦਾ ਝੰਡਾ ਜਿਹੜਾ ਫੈਲੇਗਾ।
ਹਾਂ। ਹਾਂਜੀ।
ਇਸ ਕਰਕੇ ਉਹਨੇ ਸਾਰੀ ਦੀ ਸਾਰੀ ਕਾਰਵਾਈ ਜਿਹੜੀ ਹੈ ਕਸ਼ਮੀਰ ਤੋਂ ਸ਼ੁਰੂ ਕੀਤੀ।
ਬਿਲਕੁਲ। ਹੂੰ।
ਕਸ਼ਮੀਰੀ ਪੰਡਤਾਂ ਦੇ ਉੱਤੇ ਅੱਤ ਦਰਜੇ ਦਾ ਤਸ਼ੱਦਦ ਕੀਤਾ, ਉਹਨਾਂ ਦੇ ਮੰਦਰ ਢਾਏ ਗਏ, ਮੂਰਤੀਆਂ ਨੂੰ ਤੋੜਿਆ ਗਿਆ, ਤੋੜ ਕੇ ਮੰਦਰ ਦੀ ਐਂਟਰਸ ਦੇ ਉੱਤੇ ਪਾਏਦਾਨ ਦੀ ਜਗ੍ਹਾ ਮੂਰਤੀਆਂ ਰੱਖ ਦਿੱਤੀਆਂ ਤਾਂ ਕਿ ਹਰੇਕ ਆਉਣ ਵਾਲਾ ਜਿਹੜਾ ਮਸਜਿਦ ਦੇ ਵਿੱਚ ਆਉਣ ਵਾਲਾ ਇਸਲਾਮੀ ਹੈ ਉਹ ਮੂਰਤੀ ਦੇ ਉੱਤੇ ਪੈਰ ਰੱਖ ਕੇ ਅੰਦਰ ਜਾਵੇ।
ਹਾਂਜੀ। ਹਾਂਜੀ। ਹਾਂਜੀ।
ਇੱਥੋਂ ਤੱਕ ਹੋਰ ਅਨੇਕਾਂ ਪ੍ਰਕਾਰ ਦੇ ਟੈਕਸ ਲਾ ਤੇ ਉਹਨਾਂ ਦੀ ਆਜ਼ਾਦੀ ਸਾਰੀ ਛੀਨ ਲਈ, ਕੋਈ ਵੀ ਬੰਦਾ ਜਿਹੜਾ ਆਜ਼ਾਦੀ ਨਾਲ ਤਿਲਕ ਨਹੀਂ ਲਾ ਸਕਦਾ ਵਗੈਰਾ ਵਗੈਰਾ।
ਹੂੰ।
ਬਹੁਤ ਟਾਈਮ ਲੱਗੇਗਾ ਜੇ ਮੈਂ ਸਾਰਾ ਜਾਣਕਾਰੀ ਦੇਵਾਂ।
ਹੂੰ।
ਸੋ ਕਹਿਣ ਤੋਂ ਮਤਲਬ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਤਿਲਕ ਨਹੀਂ ਲਾਇਆ, ਆਪ ਜਨੇਊ ਨਹੀਂ ਪਹਿਨਿਆ। ਗੁਰੂ ਨਾਨਕ ਸਾਹਿਬ ਦੇ ਨਾਲ ਵੇਲੇ ਤੋਂ ਲੈ ਕੇ ਇਹਦੀ ਵਿਰੋਧਤਾ ਹੋਈ, ਲੇਕਿਨ ਇੱਥੇ ਆ ਕੇ ਉਹਨਾਂ ਨੇ ਉਸੇ ਤਿਲਕ ਦੀ ਰਾਖੀ ਵਾਸਤੇ, ਉਸੇ ਤਿਲਕ ਦੀ, ਉਸੇ ਜਨੇਊ ਦੀ ਬਹਾਲੀ ਵਾਸਤੇ ਆਪਣੇ ਆਪ ਦੀ ਕੁਰਬਾਨੀ ਦੇ ਦਿੱਤੀ, ਸ਼ਹਾਦਤ ਦੇ ਦਿੱਤੀ।
ਹਾਂਜੀ ਬਿਲਕੁਲ।
ਔਰ ਜਿਸ ਕਰਕੇ ਇਹਨਾਂ 25 ਸਟੇਟਸ ਦੇ ਵਿੱਚ ਦੀ ਜੋ ਨਗਰ ਕੀਰਤਨ ਲੰਘਿਆ ਹੈ, ਇਹ ਹਿੰਦੁਸਤਾਨੀਆਂ ਵਾਸਤੇ ਬੜੇ ਗੌਰਵਮਈ ਦਿਵਸ ਸੀ, ਉਹਨਾਂ ਵਾਸਤੇ ਬੜਾ ਇੱਕ ਅਹਿਮੀਅਤ ਵਾਲਾ ਦਿਨ ਸੀ ਕਿ ਸਾਡੇ ਵਾਸਤੇ ਗੁਰੂ ਸਾਹਿਬ ਨੇ ਐਡੀ ਵੱਡੀ ਕੁਰਬਾਨੀ ਕੀਤੀ ਹੈ ਔਰ ਆਪਣੇ ਆਪਣੇ ਕੰਮ ਧੰਦੇ ਛੱਡ ਕੇ ਸਿਜਦਾ ਕਰਦੇ ਰਹੇ ਨੇ, ਨਗਰ ਕੀਰਤਨ ਦਾ ਸਵਾਗਤ ਕਰਦੇ ਰਹੇ ਨੇ। ਜਿਸ ਜਥਾ ਸ਼ਕਤ ਵੀ ਜਿੰਨੇ ਵੀ ਪ੍ਰਕਾਰ ਦੇ ਨਾਲ ਸਵਾਗਤ ਕਰ ਸਕਦੇ ਸੀ ਉਹਨਾਂ ਨੇ ਕੀਤਾ।
ਬਿਲਕੁਲ।
ਬਾ ਕਮਾਲ ਸ਼ਾਹੀ ਸ਼ਾਨ ਸ਼ੌਕਤ ਦੇ ਨਾਲ, ਜਾਹੋ ਜਲਾਲ ਦੇ ਨਾਲ ਇਹ ਪੜਾਅ ਦਰ ਪੜਾਅ ਚੱਲਦਾ ਹੋਇਆ ਨਗਰ ਕੀਰਤਨ ਜਿਹੜਾ ਹੈ ਅਨੰਦਪੁਰ ਸਾਹਿਬ ਪਹੁੰਚਿਆ ਹੈ, ਜਿੱਥੇ ਉਹਨਾਂ ਦਾ ਬਹੁਤ ਵੱਡਾ ਜਿਹੜਾ ਵਿਸ਼ਾਲ ਇੱਕ ਸੰਗਤਾਂ ਦਾ ਹੜ੍ਹ ਆਇਆ ਹੋਇਆ ਸੀ ਜਦੋਂ ਸਵਾਗਤ ਕੀਤਾ ਨਗਰ ਕੀਰਤਨ ਦਾ।
ਹਾਂਜੀ
ਇੱਥੇ ਹੀ ਬਸ ਨਹੀਂ ਔਲਖ ਸਾਹਿਬ, 29 ਤਰੀਕ ਵਾਸਤੇ ਫਿਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਸਰਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੇ ਕੌਮ ਦੇ ਨਾਂ ਦੇ ਉੱਤੇ ਖਾਸ ਤੌਰ ਤੇ ਫਿਰ ਇਹ ਸੰਦੇਸ਼ ਦਿੱਤਾ ਕਿ 29 ਤਰੀਕ ਨੂੰ, ਕਿਉਂਕਿ ਜਿਵੇਂ ਭਾਈ ਜੈਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪਾਵਨ ਪਵਿੱਤਰ ਸੀਸ ਸਰਕਾਰ ਤੋਂ ਛੁਪਾਉਂਦਿਆਂ ਹੋਇਆਂ, ਸਰਕਾਰੀ ਅਮਲੇ ਤੋਂ ਬਚਾਉਂਦਿਆਂ ਹੋਇਆਂ, ਆਪਣੇ ਆਪ ਨੂੰ ਸੇਫ ਰੱਖਦਿਆਂ ਹੋਇਆਂ ਔਰ ਬਾ ਸਤਿਕਾਰ ਬਹੁਤ ਦਿਨਾਂ ਦਾ ਪੈਂਡਾ ਤੈਅ ਕਰਕੇ ਭਾਈ ਜੈਤਾ ਜੀ ਜਿਹੜੇ ਬਿਵਾਨਗੜ੍ਹ ਸੀਸ ਲੈ ਕੇ ਪਹੁੰਚੇ ਸਨ ਕੀਰਤਪੁਰ ਸਾਹਿਬ ਦੇ, ਤੋਂ ਉੱਥੋਂ ਜਿਹੜਾ 29 ਤਰੀਕ ਨੂੰ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਜੋ ਨਗਰ ਕੀਰਤਨ ਚੱਲਣਾ ਹੈ, ਉਹ ਨਗਰ ਕੀਰਤਨ ਬਿਵਾਨਗੜ੍ਹ ਤੋਂ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਸੀਸਗੰਜ ਗੁਰਦੁਆਰਾ ਸਾਹਿਬ ਵਿਖੇ ਪਹੁੰਚਣਾ ਹੈ।
ਹਾਂਜੀ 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 ਹਾਂਜੀ
ਔਰ ਇਹ ਵੀ ਜਿਹੜਾ ਨਗਰ ਕੀਰਤਨ ਹੈ 29 ਤਰੀਕ ਵਾਲਾ, ਇਹ ਵੀ ਇੱਕ ਅਲੌਕਿਕ ਹੋਏਗਾ ਸੰਸਾਰ ਭਰ ਵਾਸਤੇ।
ਹਾਂਜੀ
ਦੁਨੀਆ ਦੇ ਵਿੱਚ ਲਾਈਵ ਚੱਲੇਗਾ, ਦੁਨੀਆ ਦੇਖੇਗੀ, ਸ਼ਰਧਾ ਦੇ ਫੁੱਲ ਉੱਥੇ ਬੈਠੀ ਬੈਠੀ ਸੀਸ ਝੁਕਾਏਗੀ, ਔਰ ਤਾਂ ਕਿ ਹਰੇਕ ਨਵੀਂ ਪੀੜ੍ਹੀ ਨੂੰ ਇਹ ਪਤਾ ਲੱਗ ਜਾਏ ਕਿ ਸਿੱਖਾਂ ਦੇ ਨੌਵੇਂ ਗੁਰੂ ਨੇ ਕਿਹਨਾਂ ਦੀ ਖਾਤਰ ਐਡੀ ਵੱਡੀ ਸ਼ਹਾਦਤ ਕੀਤੀ।
ਬਿਲਕੁਲ।
ਉਸ ਤੋਂ ਬਾਅਦ ਉਹਨਾਂ ਦੇ ਬੇਟੇ ਨੇ ਗੁਰੂ ਗੋਬਿੰਦ ਸਾਹਿਬ, ਜਿਹੜੇ ਉਹਨਾਂ ਨੇ 9 ਸਾਲ ਦੀ ਅਵਸਥਾ ਹੀ ਸੀ, ਉਹਨਾਂ ਨੇ ਆਪਣੇ ਪਿਤਾ ਜੀ ਨੂੰ ਇਸ ਮਹਾਨ ਲਕਸ਼ ਵਾਸਤੇ ਭੇਜਿਆ।
ਹਾਂਜੀ ਬਿਲਕੁਲ।
ਫਿਰ ਗੁਰੂ ਗੋਬਿੰਦ ਸਾਹਿਬ ਨਾਲ ਕਿਵੇਂ ਬੀਤੀ, ਉਹਨਾਂ ਦੇ ਸਾਹਿਬਜ਼ਾਦਿਆਂ ਨਾਲ ਉਹਨਾਂ ਨੇ ਕਿਵੇਂ ਸ਼ਹਾਦਤਾਂ ਦਿੱਤੀਆਂ, ਸਤਿਕਾਰਯੋਗ ਮਾਤਾ ਜੀ ਨੇ ਕਿਵੇਂ ਸ਼ਹਾਦਤ ਦਿੱਤੀ। ਇਹ ਕੌਮ ਕਿਹੜੀ ਹੈ ਜਿਹੜੀ ਦੂਜਿਆਂ ਦੀ ਖਾਤਰ ਕੁਰਬਾਨੀਆਂ ਕਰਦੀ ਹੈ?
ਬਿਲਕੁਲ।
ਕੋਈ ਆਪਣਿਆਂ ਦੀ ਖਾਤਰ ਨਹੀਂ ਕਰ ਸਕਦਾ, ਕੋਈ ਕਰ ਵੀ ਸਕਦਾ ਹੋਊ ਤਾਂ ਆਪਣਿਆਂ ਵਾਸਤੇ ਕਰੇਗਾ, ਦੂਜਿਆਂ ਵਾਸਤੇ ਐਡੀ ਵੱਡੀ ਕੁਰਬਾਨੀ ਕੋਈ ਨਹੀਂ ਕਰ ਸਕਦਾ।
ਬਿਲਕੁਲ।
4 ਬੱਚੇ ਸ਼ਹੀਦ ਕਰਾਉਣ ਵਾਲਾ ਦੁਨੀਆ ਦੇ ਵਿੱਚ ਅੱਜ ਤੱਕ ਕਿਤੇ ਇਤਿਹਾਸ ਦੇ ਵਿੱਚ ਨਾਂ ਨਹੀਂ ਆ ਸਕਦਾ, ਜਿਨ੍ਹਾਂ ਦੇ ਸਾਹਮਣੇ ਏਡੇ ਵੱਡੇ ਕਸ਼ਟ ਆਏ ਹੋਣ, ਉਹ ਆਪਣੇ ਆਪ ਨੂੰ ਉਹਨਾਂ ਦੇ ਚਰਨਾਂ ਦੇ ਵਿੱਚ ਸਰੈਂਡਰ ਕਰਦੇ ਤਾਂ ਦੇਖੇ ਨੇ, ਪਰ ਉਹਨਾਂ ਦਾ ਜ਼ੁਲਮ ਦਾ ਮੁਕਾਬਲਾ ਕਰਨ ਵਾਲਾ ਕੋਈ ਕਿਸੇ ਇਤਿਹਾਸ ਦੇ ਵਿੱਚ ਨਾਮ ਨਹੀਂ ਮਿਲਿਆ।
ਬਿਲਕੁਲ। ਹਾਂਜੀ।
ਕੇਵਲ ਤੇ ਕੇਵਲ ਗੁਰੂ ਨਾਨਕ ਸਾਹਿਬ ਦਾ ਗਾਡੀ ਰਾਹ ਜੋ ਉਹਨਾਂ ਨੇ ਚਲਾਇਆ ਸੀ, ਜੋ ਉਹਨਾਂ ਨੇ ਪਹਿਲੀ ਗੁਰਗੱਦੀ ਤੋਂ ਹੀ, ਪਹਿਲੀ ਪਾਤਸ਼ਾਹੀ ਤੋਂ ਹੀ ਕਹਿ ਦਿੱਤਾ ਸੀ ਗੁਰੂ ਨਾਨਕ ਸਾਹਿਬ ਨੇ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਲ ਤਲੀ ਗਲੀ ਮੇਰੀ ਆਓ। ਇਹ ਤਾਂ ਉਦੋਂ ਤੋਂ ਹੀ ਦੱਸ ਦਿੱਤਾ ਸੀ ਉਹਨਾਂ ਨੇ ਕਿ ਇਸ ਮਾਰਗ ਦੇ ਉੱਤੇ ਚੱਲਣ ਵਾਸਤੇ ਸੀਸ ਜਿਹੜਾ ਉਹ ਤਲੀ ਤੇ ਰੱਖਣਾ ਪਏਗਾ।
ਬਿਲਕੁਲ।
ਔਰ ਉਹਦੇ ਮੁਤਾਬਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੀ ਸ਼ਹਾਦਤ 350 ਸਾਲ ਪਹਿਲਾਂ, 350 ਸਾਲ ਪਹਿਲਾਂ ਸ਼ਹਾਦਤ ਦਿੱਤੀ।
ਹਾਂਜੀ,
ਔਰ ਉਹਨਾਂ ਦੇ ਮਰਜੀਵੜੇ ਸਿੱਖ ਭਾਈ ਜੈਤਾ ਜੀ ਲੱਖ ਯਤਨ ਕਰ ਲਏ ਉਹਨਾਂ ਨੇ ਇਹਨੂੰ ਫੜਨ ਵਾਸਤੇ, ਸਿੰਘ ਨੂੰ ਲੱਖ ਯਤਨ ਕੀਤੇ।
ਹਾਂਜੀ,
ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਵੀ ਉੱਥੇ ਹੋ ਗਿਆ, ਉਹ ਨਹੀਂ ਉਹਨਾਂ ਨੂੰ ਪਤਾ ਲੱਗਣ ਦਿੱਤਾ।
ਬਿਲਕੁਲ।
ਔਰ ਕਿੱਡੀ ਕੁ ਬਹਾਦਰ ਕੌਮ ਹੈ, ਕਿੱਡੀ ਕੁ ਇਹ ਸ਼ਰਧਾਵਾਨ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੋਂ ਕਿ ਇਹਨਾਂ ਸਾਰਿਆਂ ਨੂੰ ਅੱਖੀਂ ਘੱਟਾ ਪਾ ਕੇ ਉਹਨਾਂ ਨੇ ਆਪਣੇ ਗੁਰੂ ਸਾਹਿਬ ਦਾ ਧੜ ਦਾ ਸੰਸਕਾਰ ਵੀ ਬਾਸਤਕਾਰ ਕੀਤਾ, ਆਪਣੇ ਘਰ ਦੇ ਵਿੱਚ ਹੀ ਸਭ ਕੁਝ ਸਮੱਗਰੀ ਪਾ ਕੇ ਕਰ ਦਿੱਤਾ, ਪਰਵਾਹ ਨਹੀਂ ਕੀਤੀ।
ਬਿਲਕੁਲ।
ਔਰ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾ ਕੇ ਭਾਈ ਜੈਤਾ ਜੀ ਦੀ ਕੁਰਬਾਨੀ ਨੂੰ ਕੌਮ ਕਦੇ ਭੁੱਲ ਨਹੀਂ ਸਕਦੀ। ਕਿੱਥੋਂ ਚੱਲੇ ਤੇ ਕਿੱਥੇ ਆਏ ਔਰ ਕਿਹੜੇ ਹਾਲਾਤ ਸਨ ਉਸ ਵੇਲੇ, ਜਿਨ੍ਹਾਂ ਹਾਲਾਤਾਂ ਦੇ ਵਿੱਚ ਕਿਵੇਂ ਠੰਡ ਦੇ ਵਿੱਚ ਉਹ ਚੱਲਦੇ ਚੱਲਦੇ ਆਏ ਨੇ। ਇਸ ਕਰਕੇ ਉਹ ਨਗਰ ਕੀਰਤਨ ਜਿਹੜਾ 29 ਤਰੀਕ ਨੂੰ ਚੱਲ ਕੇ ਬਿਵਾਨਗੜ੍ਹ ਸਾਹਿਬ ਤੋਂ ਸ਼ੀਸ਼ਗੰਜ ਸਾਹਿਬ ਆਏਗਾ ਔਰ ਸਾਰੀ ਦੁਨੀਆ ਜਿਹੜੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏਗੀ, ਸ਼ਰਧਾ ਦੇ ਫੁੱਲ ਭੇਟ ਕਰੇਗੀ, ਸਤਿਕਾਰ ਭੇਟ ਕਰੇਗੀ। ਸੋ ਮੈਂ ਆਪਣੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਇਸ ਬਹੁਤ ਵੱਡੇ ਉਪਰਾਲੇ ਦੇ ਵਾਸਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕੌਮ ਨੂੰ ਫਿਰ ਇੱਕ ਵਾਰੀ ਇਹ ਦੁਨੀਆ ਦੇ ਨਕਸ਼ੇ ਦੇ ਉੱਤੇ ਲਿਆ ਕੇ ਸਤਿਕਾਰਯੋਗ ਜਗਤ ਸਥਾਨ ਜਿਹੜਾ ਪ੍ਰਾਪਤ ਕਰਾ ਦਿੱਤਾ ਹੈ। ਦੁਨੀਆ ਦੇ ਦਿਲ ਦੇ ਵਿੱਚ ਸਿੱਖਾਂ ਪ੍ਰਤੀ ਆਦਰ ਤੇ ਮਾਣ ਵਧਿਆ ਹੈ। ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਕਿਹੜੀ ਕੌਮ ਦੇ, ਇਹਨਾਂ ਦੇ ਪੈਗੰਬਰ ਕੌਣ ਸਨ, ਇਹਨਾਂ ਪੈਗੰਬਰਾਂ ਨੇ ਸਾਡੇ ਵਾਸਤੇ ਕੀ ਕੀਤਾ।
ਹਾਂਜੀ,
ਸੋ ਬਹੁਤ ਵੱਡਾ ਉਪਰਾਲਾ ਸੀ, ਜਿਸ ਦੇ ਲਈ ਮੈਂ ਫਿਰ ਫਿਰ ਦੁਬਾਰਾ ਵਾਰ-ਵਾਰ ਇਹਨਾਂ ਦਾ ਸ਼ੁਕਰਾਨਾ ਕਰਦਾ ਹਾਂ ਜੀ।
ਹਾਂਜੀ ਕਪਤਾਨ ਸਾਹਿਬ, ਇਹਦੇ ਵਿੱਚ ਤੁਹਾਡੀ ਗੱਲ ਦੇ ਵਿੱਚ ਥੋੜ੍ਹੀ ਜਿਹੀ ਗੱਲ ਹੋਰ ਜੋੜ ਦੇਵਾਂ। ਜਿਹੜਾ ਮੇਰਾ ਮੁੱਖ ਮਕਸਦ ਆ ਇਹ ਸਾਰਾ ਆਪਣਾ ਸੇਵਾ ਕਰਨ ਦਾ, ਉਹ ਆ ਵੀ ਖੇਤਰੀ ਆਪਣੀ ਹੱਥ ਦੇ ਵਿੱਚ ਸਿਆਸੀ ਤਾਕਤ ਹੋਣ ਦਾ। ਜਿਵੇਂ ਤੁਸੀਂ ਦੱਸਿਆ ਵੀ ਹਰ ਜਗ੍ਹਾ ਤੇ ਪਹੁੰਚ ਕੇ ਜਿੱਥੇ ਨਗਰ ਕੀਰਤਨ ਪਹੁੰਚਿਆ, ਇਲਾਕੇ ਦੀਆਂ ਸੰਗਤਾਂ ਦੇ ਪ੍ਰਬੰਧਕ ਕਮੇਟੀਆਂ ਦੇ ਗੁਰਦੁਆਰਾ ਸਾਹਿਬਾਨ ਨੇ ਇਹਦਾ ਭਰਪੂਰ ਸਵਾਗਤ ਕੀਤਾ, ਪਰ ਸਿਵਾਏ ਇੱਕ ਜਗ੍ਹਾ ਤੋਂ, ਇੱਕ ਦੂਸਰੀ ਜਗ੍ਹਾ ਵੀ ਥੋੜ੍ਹਾ ਜਿਹਾ ਹੋਇਆ, ਪਰ ਪਹਿਲੀ ਇੱਕ ਜਿਹੜੀ ਦਿੱਲੀ ਆ, ਦਿੱਲੀ ਕਮੇਟੀ ਹੁਣ ਜਿਹੜੇ ਕਹਿ ਸਕਦੇ ਆ ਵੀ ਪੰਥ ਦੇ ਹੱਥ 'ਚ ਨਹੀਂ ਗਈ, ਉਹ ਕੇਂਦਰੀ ਤਾਕਤਾਂ ਦੇ ਹੱਥ ਦੇ ਵਿੱਚ ਆ। ਉਹਨਾਂ ਨੇ ਦਿੱਲੀ ਕਮੇਟੀ ਨੇ ਹਰ ਕੋਸ਼ਿਸ਼ ਕੀਤੀ ਵੀ ਇਸ ਨੂੰ ਨਗਰ ਕੀਰਤਨ ਨੂੰ ਥੋੜ੍ਹਾ ਉਹ ਸਵਾਗਤ ਉਹਦਾ ਨਾ ਹੋ ਸਕੇ, ਸੰਗਤ ਇਕੱਠੀ ਨਾ ਹੋ ਸਕੇ, ਉਹ ਉਸ ਤਰ੍ਹਾਂ ਦਾ ਪੈਰਲਲ ਉਹਨਾਂ ਨੇ ਸਮਾਗਮ ਵੀ ਰਚਦੇ ਰਹੇ ਤੇ ਨਾਲ ਥੋੜ੍ਹਾ ਜਿਹਾ ਜਿਵੇਂ ਜਿਵੇਂ ਸ਼੍ਰੋਮਣੀ ਕਮੇਟੀ ਨੇ ਬੇਨਤੀ ਕੀਤੀ, ਉਹ ਕਿਤੇ ਵੀ ਉਹਨਾਂ ਨੇ ਉਸਦਾ ਸਮਰਥਨ ਨਹੀਂ ਕੀਤਾ ਤੇ ਆਪਣੇ ਢੰਗ ਨਾਲ ਅਸੀਂ ਜੀ ਉਹਦਾ ਸਵਾਗਤ ਕਰਾਂਗੇ। ਤਾਂ ਉਹ ਇੱਕ ਸਿੱਧ ਕਰਦੀ ਹੈ ਵੀ ਜਿਹੜੀ ਸਿਆਸੀ ਤਾਕਤ ਆ ਉਹ ਵੀ ਸਿੱਖਾਂ ਦੀ ਏਕਤਾ ਹੋਊਗੀ ਤਾਂ ਸਾਰੇ ਕਾਰਜ ਪੂਰੇ ਜ਼ੋਰ ਨਾਲ ਸੰਪੂਰਨ ਹੋ ਸਕਦੇ ਨੇ, ਨਹੀਂ ਤਾਂ ਵਿਰੋਧੀ ਤਾਂ ਵਿਘਨ ਪਾਉਣ ਨੂੰ ਤਿਆਰ ਹੀ ਰਹਿੰਦੇ ਨੇ। ਚਲੋ ਦੂਸਰੀ ਗੱਲ ਜਿਹੜੀ ਇਸ ਤੋਂ ਅੱਗੇ ਹੈ ਜੀ, ਜੋ ਸਰਕਾਰ ਨੇ ਵੀ ਆਪਣੇ ਪੱਧਰ ਤੇ ਇਹਦੇ ਵਿੱਚ ਆਪਣਾ ਕੋਸ਼ਿਸ਼ ਕੀਤੀ ਆ, ਪੰਜਾਬ ਸਰਕਾਰ ਨੇ, ਝਾੜੂ ਸਰਕਾਰ ਨੇ, ਉਹਨਾਂ ਨੇ ਜੋ ਉੱਥੇ ਸਮਾਗਮ ਰਚਿਆ ਹੋਇਆ ਕਿ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬਰਾਬਰ ਦਾ, ਜਿਵੇਂ ਕਹਿ ਰਿਹਾ ਵੀ ਦਿੱਲੀ ਦੇ ਵਿੱਚ ਉਹਨਾਂ ਨੇ ਆਪਣੇ ਲੈਵਲ ਤੇ ਕਰਨ ਦੀ ਕੋਸ਼ਿਸ਼ ਕੀਤੀ, ਇਸ ਤਰ੍ਹਾਂ ਝਾੜੂ ਸਰਕਾਰ ਨੇ ਪੰਜਾਬ ਵਿੱਚ ਹੀ ਉਹੀ ਕੋਸ਼ਿਸ਼ ਕੀਤੀ ਆ। ਤਾਂ ਉਹਦੇ ਵਿੱਚ ਉਹਨਾਂ ਨੇ ਤੁਹਾਨੂੰ ਪਤਾ ਵੀ ਇੱਕ ਦਿਨ ਦਾ ਸਮਾਗਮ ਉਹਨਾਂ ਨੇ ਵਿਧਾਨ ਸਭਾ ਸਮਾਗਮ ਵੀ ਇੱਥੇ ਰਚਿਆ, ਕਈ ਐਲਾਨ ਕੀਤੇ ਨੇ ਜਿਹੜੇ ਕਿ ਪਤਾ ਵੀ ਸਾਰੀ ਸੰਗਤ ਨੂੰ ਪਤਾ ਵੀ ਉਹਨਾਂ ਕਦੀ ਪੂਰੇ ਨਹੀਂ ਕਰਨੇ, ਨਾ ਕਦੀ ਉਹਨਾਂ ਸੋਚਿਆ ਹੀ ਹੋਣਾ, ਬਸ ਉਹ ਐਲਾਨ ਐਲਾਨ ਹੀ ਰਹਿਣੇ ਨੇ। ਤੇ VVIP treatment ਵਾਸਤੇ ਵੱਖਰੇ ਲੋਕ, VIP ਵਾਸਤੇ ਵੱਖਰੇ ਲੋਕ, ਸੰਗਤ ਉਹਨਾਂ ਦੇ ਵਿੱਚ ਕਦੇ ਦਿਸੀ ਨਹੀਂ, ਹੈ ਵੀ ਨਹੀਂ ਸੀ ਖੈਰ। ਤੇ ਉਹਦਾ ਕਹਿੰਦੇ ਹਜ਼ਾਰਾਂ ਦੀ ਗਿਣਤੀ ਤਾਂ ਪੁਲਿਸ ਮੁਲਾਜ਼ਮ ਤੇ ਸਿਪਾਹੀ ਇਕੱਠੇ ਕਰਕੇ ਜਾਂ ਜੋ ਵੀ ਸੁਰੱਖਿਆ ਦਸਤੇ ਇਕੱਠੇ ਕਰਕੇ ਉਹਨਾਂ ਨੇ ਕੀਤਾ ਸਾਰਾ ਸਮਾਗਮ। ਤੇ ਉਹਦੇ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ ਹੈ, ਉਹ ਸਾਂਝੀ ਕਰੋ ਜੀ।
ਦੇਖੋ ਔਲਖ ਸਾਹਿਬ, ਇਹ ਸਿੱਖ ਕੌਮ ਧੰਨ ਗੁਰੂ ਗੋਬਿੰਦ ਸਾਹਿਬ ਨੇ ਜਦੋਂ ਅੰਮ੍ਰਿਤ ਛਕਾਇਆ ਤਾਂ ਉਸ ਵੇਲੇ ਬੜੀ ਇੱਕ ਅਚਰਜ ਇੱਕ ਵਾਕਿਆ ਹੁੰਦਾ ਹੈ ਕਿ ਅੰਮ੍ਰਿਤ ਤਿਆਰ ਕਰਦਿਆਂ ਹੋਇਆਂ ਮਾਤਾ ਜੀ ਨੇ ਆ ਕੇ ਪਤਾਸੇ ਪਾ ਦਿੱਤੇ ਸੀ।
ਹਾਂਜੀ ਹਾਂਜੀ
ਜੇ ਕਿਤੇ ਪਤਾਸੇ ਨਾ ਪਾਏ ਹੁੰਦੇ ਫਿਰ ਕੌਮ ਦਾ ਕੀ ਹੁੰਦਾ?
ਹਾਂਜੀ
ਜਿੰਨੀ ਉਹ ਜੋਸ਼ੀਲੀ ਕੌਮ ਹੈ, ਜਿੰਨਾ ਇਹਦੇ ਵਿੱਚ ਪੋਟੈਂਸ਼ੀਅਲ ਹੈ ਕੁਝ ਵੀ ਕਰਨ ਵਾਸਤੇ, ਜੇ ਕਿਤੇ ਇਹ ਸਾਰੇ ਦਾ ਸਾਰਾ ਇਸ ਕੌਮ ਦੇ ਬੜੋਤਰੀ ਵਾਸਤੇ, ਕੌਮ ਦੇ ਵਾਧੇ ਵਾਸਤੇ ਹਰੇਕ ਬੰਦਾ ਆਪਣਾ ਆਪਣਾ ਯੋਗਦਾਨ ਪਾਉਂਦਾ ਤਾਂ ਅੱਜ ਸਾਰੀ ਸ੍ਰਿਸ਼ਟੀ ਤੇ ਹੀ ਛਾਏ ਹੁੰਦੇ।
ਹਾਂਜੀ ਹਾਂਜੀ
ਪਰ ਬਦਕਿਸਮਤੀ ਸਾਡੀ ਕਿ ਇਹਦੇ ਵਿੱਚ ਇਹੋ ਜਿਹੇ ਲੋਕ ਵੀ ਡੋਗਰੇ ਆ ਗਏ ਜਿਨ੍ਹਾਂ ਡੋਗਰਿਆਂ ਨੇ ਹਮੇਸ਼ਾ ਲੱਤਾਂ ਖਿੱਚੀਆਂ ਨੇ।
ਬਿਲਕੁਲ।
ਉਹਨਾਂ ਨੇ ਕੋਆਪਰੇਟ ਤਾਂ ਕੀ ਕਰਨਾ, ਉਹਨਾਂ ਨੇ ਲੱਤਾਂ ਖਿੱਚੀਆਂ ਨੇ ਤਾਂ ਕਿ ਇਹ ਜਿਹੜਾ ਸਿਆਸੀ ਸ਼ਾਇਦ ਸਿਆਸੀ ਲਾਭ ਲੈ ਰਹੇ ਨੇ। ਇਹ ਨਹੀਂ ਕਿ ਉਹ ਇੱਕ ਵਿਲੱਖਣ ਕੌਮ ਦੇ ਨਾਂ ਦੇ ਉੱਤੇ ਇੱਕ ਪ੍ਰਦਰਸ਼ਨ ਕਰ ਰਹੇ ਨੇ।
ਹਾਂਜੀ
ਗੁਰੂ ਸਾਹਿਬ ਦਾ ਸਾਰੇ ਦਾ ਸਾਰਾ ਜਿਹੜਾ ਮਾਣ ਸਨਮਾਨ ਜਿਹੜਾ ਵਧਾਉਣ ਵਾਸਤੇ ਸਾਰੇ ਸਟੈਪ ਲਏ ਜਾ ਰਹੇ ਨੇ, ਬਲਕਿ ਉਹਨਾਂ ਦੀ ਆਪਣੀ ਸੌੜੀ ਸੋਚ ਇੱਥੋਂ ਤੱਕ ਸੀਮਤ ਹੈ ਕਿ ਜੇ ਕਿਤੇ ਇਹ ਨਗਰ ਕੀਰਤਨ ਦਾ ਬਹੁਤ ਵੱਡੇ ਲੈਵਲ ਦੇ ਉੱਤੇ ਸਤਿਕਾਰ ਹੋ ਗਿਆ ਤਾਂ ਸ਼੍ਰੋਮਣੀ ਕਮੇਟੀ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜੈ ਜੈਕਾਰ ਜਿਹੜੀ ਆ ਹੋਰ ਵੀ ਵੱਧ ਜਾਏਗੀ।
<laughs> ਉਹੀ ਮਸਲਾ ਹੈ ਜੀ।
ਪਰ ਇਹਨਾਂ ਨੂੰ ਪਤਾ ਨਹੀਂ ਕਿ ਜਿਸ ਗੁਰੂ ਸਾਹਿਬਾਨ ਨੇ ਇਹ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ ਹੈ, ਜਿਸ ਗੁਰੂ ਸਾਹਿਬਾਨ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਕੇ ਗੁਰਗੱਦੀ ਬਖਸ਼ਿਸ਼ ਕੀਤੀ ਹੈ, ਉਹ ਕੌਮ ਨੂੰ ਕਦੇ ਕਿਸੇ ਪ੍ਰਕਾਰ ਦੀ ਢਾਹ ਨਹੀਂ ਲੱਗ ਸਕਦੀ, ਭਾਵੇਂ ਲੱਖ ਯਤਨ ਕੀਤੇ ਜਾਣ।
ਬਿਲਕੁਲ।
ਹੁਣ ਤੁਸੀਂ ਸੈਸ਼ਨ ਦੀ ਗੱਲ ਤੋਂ ਪਹਿਲਾਂ ਮੈਂ ਇਹਦੇ ਨਾਲ ਇੱਕ ਗੱਲ ਹੋਰ ਐਡ ਕਰਦੇ ਹਾਂ ਕਿ ਸਾਬਕਾ ਜਥੇਦਾਰ ਜਿਹੜਾ ਸੀ ਹਰਪ੍ਰੀਤ ਨੀਤਾ, ਬਾਕੀਆਂ ਦਾ ਤਾਂ ਤੁਸੀਂ ਗੱਲ ਛੱਡੋ ਵੀ ਉਹ ਜੋ ਮਰਜ਼ੀ ਬੋਲਣ, ਬੋਲ ਸਕਦੇ ਨੇ ਜਾਂ ਬੋਲਣਾ ਚਾਹੀਦਾ ਜਾਂ ਨਹੀਂ, ਇਹ ਉਹਨਾਂ ਦੀ ਮਰਜ਼ੀ ਤੇ ਆ।
ਹਾਂਜੀ ਹਾਂਜੀ, ਹਾਂਜੀ,
ਜਿਹੜਾ ਬੰਦਾ ਅਕਾਲੀ ਦਲ ਦੀ ਬਦੌਲਤ ਸ਼੍ਰੋਮਣੀ ਕਮੇਟੀ ਨੇ ਜਿਸ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਹੋਵੇ ਔਰ ਉਹਦਾ ਮਾਨ ਸਨਮਾਨ ਕੇਵਲ ਤੇ ਕੇਵਲ ਬੀਇੰਗ ਜਥੇਦਾਰ ਨੂੰ ਮਿਲਿਆ ਹੋਵੇ, ਅੱਜ ਉਹ ਬੰਦਾ ਵੀ ਇਹ ਗੱਲ ਕਰਦਾ ਹੈ ਕਿ ਜਥੇਦਾਰ ਦਾ ਕੋਈ ਅਪਮਾਨ ਨਹੀਂ ਕਰ ਰਿਹਾ, ਕੋਈ ਵੀ ਮੁੱਖ ਮੰਤਰੀ ਨੇ ਕੋਈ ਅਪਮਾਨ ਨਹੀਂ ਕੀਤਾ, ਜਦ ਕਿ ਉਹਨੇ ਭੰਡ ਨੇ ਇੰਨਾ ਵੱਡਾ ਇਲਜ਼ਾਮ ਜਿਹੜੇ ਅਕਾਲ ਤਖਤ ਸਾਹਿਬ ਜਥੇਦਾਰ ਤੇ ਲਾਏ ਨੇ, ਉਹਨਾਂ ਦੀ ਨਿਯੁਕਤੀ ਤੋਂ ਲੈ ਕੇ ਉਹਨਾਂ ਦੇ ਲੈਕਚਰ ਤੱਕ, ਉਹ ਬਰਦਾਸ਼ਤਯੋਗ ਨਹੀਂ ਹਨ।
ਹਾਂਜੀ, ਲਓ ਦੱਸੋ। ਬਿਲਕੁਲ, ਹਾਂਜੀ,
ਪਰ ਇਹ ਬੰਦਾ ਉਸ ਦੀ ਵੀ ਸਪੋਰਟ ਕਰ ਰਿਹਾ, ਕਹਿੰਦਾ ਜੀ ਇਹ ਤਾਂ ਸਰਕਾਰ ਨੇ ਪਹਿਲਾਂ ਬਾਦਲਾਂ ਨੇ ਕਿੰਨਾ ਕੁਝ ਕੀਤਾ, ਉਹ ਕੀਤਾ, ਸੀਐਮ ਨੇ ਤਾਂ ਕੁਝ ਕਿਹਾ ਹੀ ਨਹੀਂ।
ਬਿਲਕੁਲ ਬਿਲਕੁਲ। ਹੂੰ ਹੂੰ
ਤੋ ਕਿੱਡੀ ਵੱਡੀ ਇਹ ਦੁੱਖ ਭਰੀ ਗੱਲ ਹੈ ਵੀ ਤੂੰ ਇੱਕ ਜਥੇਦਾਰ ਹੁੰਦਾ ਹੋਇਆ ਤੇ ਉਹ ਜੇ ਤੈਨੂੰ ਫਾਰਗ ਕੀਤਾ ਤਾਂ ਤੇਰੇ ਕੰਮਾਂ ਤੋਂ ਫਾਰਗ ਹੋਇਆ ਤੂੰ, ਤੈਨੂੰ ਕੋਈ ਕਿਸੇ ਨੇ ਵਲੰਟੀਅਰ ਨਹੀਂ ਆਪਣਾ ਤੈਨੂੰ ਕੋਈ ਬਾਹਰ ਕੀਤਾ, ਤੈਨੂੰ ਮਜਬੂਰੀ ਬਸ ਉਹਨਾਂ ਨੂੰ ਬਾਹਰ ਕਰਨਾ ਪਿਆ ਕਿਉਂਕਿ ਤੇਰੇ ਉੱਤੇ ਐਲੀਗੇਸ਼ਨ ਇਹੋ ਜਿਹੇ ਲੱਗ ਗਏ ਸਨ ਜਿਨ੍ਹਾਂ ਕਰਕੇ ਤੂੰ ਉਸ ਪਦਵੀ ਨੂੰ ਜਿਹੜਾ ਦਾਗ ਲਾ ਰਿਹਾ ਸੀ।
ਬਿਲਕੁਲ। ਬਿਲਕੁਲ, ਕਰਤੂਤਾਂ ਨਾਲ ਹੈ ਜੀ। ਬਿਲਕੁਲ
ਔਰ ਅੱਜ ਤੂੰ ਬੈਠਾ ਸੱਜੇ ਖੱਬੇ ਭੌਂਕਣ ਤੋਂ ਬਿਨਾਂ ਤੈਨੂੰ ਕੰਮ ਕੋਈ ਨਹੀਂ।
ਬਿਲਕੁਲ।
ਜੇ ਹੁਣ ਜ਼ਿਲ੍ਹਾ ਪਰਿਸ਼ਦ ਤੇ ਬਾਕੀ ਚੋਣਾਂ ਆਈਆਂ ਨੇ ਤੇ ਤਾਂ ਵੀ ਤੂੰ ਉਹਨਾਂ ਦੇ ਵਿੱਚ ਰੋੜੇ ਲਾਉਣ ਵਾਸਤੇ, ਅਟਕਾਉਣ ਵਾਸਤੇ ਸਾਰਾ ਯਤਨ ਕਰ ਰਿਹਾ।
ਬਿਲਕੁਲ,
ਪਰ ਮੈਂ ਤੁਹਾਡੇ ਚੈਨਲ ਤੋਂ ਔਲਖ ਸਾਹਿਬ ਇਹ ਦੱਸ ਦੇਣਾ ਚਾਹੁੰਦਾ, ਇਹ ਰੋੜੇ ਤਾਂ ਜ਼ਰੂਰ ਅਟਕਾਉਣਗੇ, ਪਰ ਇਹ ਰੋੜੇ ਮੁੜ ਕੇ ਇਹਨਾਂ ਦੇ ਮੂੰਹ ਤੇ ਪੈਣੇ ਨੇ।
ਹਾਂਜੀ, ਪੈਣੇ ਬਿਲਕੁਲ।
ਇਲੈਕਸ਼ਨ ਦੇਖਿਓ ਤੁਸੀਂ ਇਹਦਾ ਰਿਜ਼ਲਟ ਕੀ ਆਏਗਾ, ਇਹ ਰੋੜੇ ਮੁੜ ਕੇ ਇਹਨਾਂ ਦੇ ਮੂੰਹ ਤੇ ਪੈਣੇ ਨੇ, ਇਹਨੂੰ ਆਪਣੇ ਆਪ ਸਮਝ ਆ ਜੂ।
ਬਿਲਕੁਲ ਬਿਲਕੁਲ।
ਰਹੀ ਗੱਲ ਭਗਵੰਤ ਮਾਨ ਦੀ, ਇਹਨਾਂ ਨੇ ਆਪਣੀ ਸ਼ਾਖ ਬਚਾਉਣ ਵਾਸਤੇ ਪੰਜਾਬ ਦੇ ਵਿੱਚ ਐਡੀ ਵੱਡੀ ਜਗ੍ਹਾ ਜਿਹੜੀ ਚੰਡੀਗੜ੍ਹ ਦੇ ਵਿੱਚ ਅਸੈਂਬਲੀ ਹੈ, ਵਿਧਾਨ ਸਭਾ ਹੈ, ਉਹਨੂੰ ਛੱਡ ਕੇ ਇੱਕ ਵਾਹ ਵਾਹ ਖੱਟਣ ਵਾਸਤੇ ਟੈਂਪਰੇਰੀ ਵਿਧਾਨ ਸਭਾ ਦਾ ਸੈਸ਼ਨ ਅਨੰਦਪੁਰ ਸਾਹਿਬ ਬੁਲਾਇਆ।
ਹਾਂਜੀ ਹਾਂਜੀ, ਹਾਂ, ਹਾਂਜੀ,
ਉਹਦੇ ਵਿੱਚ ਕਰੋੜਾਂ ਰੁਪਇਆ ਪੰਜਾਬ ਦਾ ਲੁੱਟ ਇਧਰੋਂ ਉਸ ਬੰਦੇ ਨੂੰ ਦੇ ਦਿੱਤਾ ਇਹਨਾਂ ਨੇ, ਜਦ ਕਿ ਉਹਦੇ ਵਿੱਚ ਕੀ ਖੱਟਿਆ ਤੇ ਕੀ ਆਪਣਾ ਇਹਨਾਂ ਨੇ ਪ੍ਰਾਪਤ ਕੀਤਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਔਰ ਫਿਰ ਉਸ ਤੋਂ ਬਾਅਦ ਵੀ ਇਸ ਖਰਚੇ ਨੂੰ ਵੀ ਛੱਡੋ, ਫਿਰ ਜਿਹੜੇ ਝੂਠੇ ਐਲਾਨ, ਅਸੀਂ ਪਵਿੱਤਰ ਸ਼ਹਿਰ, ਅਸੀਂ ਯੂਨੀਵਰਸਿਟੀ ਬਣਾਵਾਂਗੇ, ਵਰਲਡ ਲੈਵਲ ਦੀ ਯੂਨੀਵਰਸਿਟੀ ਬਣਾਵਾਂਗੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ।
ਬਿਲਕੁਲ, ਹਾਂਜੀ, ਬਿਲਕੁਲ,
ਹੁਣ ਇਹਨਾਂ ਨੂੰ ਅਸੀਂ ਸਾਰੇ ਪੁੱਛਦੇ ਹਾਂ ਔਰ ਪੁੱਛਿਆ ਵੀ ਮੇਰੇ ਤੋਂ ਪਹਿਲਾਂ ਵੀ ਸਾਰਿਆਂ ਨੇ ਕਿ ਜਿਹੜੇ ਪਹਿਲਾਂ 12 ਤੁਸੀਂ ਐਲਾਨ ਕੀਤੇ ਸੀ ਕਾਲਜਾਂ ਦੇ, ਯੂਨੀਵਰਸਿਟੀਆਂ ਦੇ, ਮੈਡੀਕਲ ਕਾਲਜ ਦੇ, ਮਸਤੂਆਣਾ ਸਾਹਿਬ ਖਾਸ ਕਰਕੇ, ਉੱਥੇ ਇੱਕ ਇੱਕ ਇੱਟ ਲੱਗੀ ਵੀ ਦਿਖਾ ਦਿਓ।
ਹੂੰ, ਹਾਂਜੀ, ਹਾਂਜੀ, ਬਿਲਕੁਲ।
ਅੱਜ ਤੁਹਾਡਾ ਜਾਣ ਵਾਸਤੇ 1 ਸਾਲ ਦਾ ਰਹਿ ਗਿਆ ਸਮਾਂ, ਇੱਟ ਤਾਂ ਤੁਸੀਂ ਸ਼ਾਇਦ ਉੱਥੇ ਪੱਥਰ ਲਾ ਦੋਗੇ, ਇਹ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ, ਪਰ ਜਿਹੜੇ ਪਹਿਲੇ ਤੁਹਾਡੇ ਐਲਾਨ ਕੀਤੇ ਹੋਏ ਨੇ ਉਹਨਾਂ ਚੋਂ ਇੱਕ ਵੀ ਤੁਹਾਡਾ ਸਿਰੇ ਨਹੀਂ ਚੜਿਆ।
ਬਿਲਕੁਲ।
ਕਿਉਂ ਦੁਨੀਆ ਨੂੰ ਗੁੰਮਰਾਹ ਕਰਦੇ ਹੋ? ਔਰ ਇਹਦੇ ਸਾਰੇ ਦੇ ਸਾਰੇ ਜਿਹੜੇ ਐਕਸ਼ਨ ਨੇ, ਜੋ ਇਹਦਾ ਝੂਠ ਦਾ ਪੁਲੰਦਾ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਚੰਗੀ ਤਰ੍ਹਾਂ ਬੈਠ ਗਿਆ। ਇਹ ਜਿੰਨੇ ਮਰਜ਼ੀ ਪਖੰਡ ਕਰੇ, ਜਿੰਨੇ ਮਰਜ਼ੀ ਇਹ ਦਿਖਾਵੇ ਕਰੇ, ਹੁਣ ਪੰਜਾਬ ਦੇ ਲੋਕ ਇਹਨੂੰ ਮੂੰਹ ਨਹੀਂ ਲਾਉਣਗੇ ਔਰ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਹਦਾ ਜਿਹੜਾ ਉਹ ਹਸ਼ਰ ਕਰਨਗੇ ਕਿ ਇਹ ਪਿੰਡਾਂ ਦੇ ਵਿੱਚ ਵੜਨ ਜੋਗੇ ਨਹੀਂ ਹੋਣਗੇ, ਜੋ ਇਹਨਾਂ ਦਾ ਹਸ਼ਰ ਹੋਣਾ ਹੈ। ਕਿਉਂਕਿ ਜਿਹੜਾ ਝੂਠ ਹੈ ਇਹ ਥੋੜੀ ਦੇਰ ਵਾਸਤੇ ਤਾਂ ਚੱਲਦਾ ਹੈ, ਲੇਕਿਨ ਜੇ ਕੋਈ ਸੋਚੇ ਵੀ ਸਦਾ ਵਾਸਤੇ ਇਹਦਾ ਪ੍ਰਭਾਵ ਰਹੂਗਾ, ਉਹ ਕਦੇ ਨਹੀਂ ਹੋਇਆ ਤੇ ਨਾ ਹੋਏਗਾ। ਇਸ ਕਰਕੇ ਇਹਨਾਂ ਨੇ ਸਾਰੇ ਦਾ ਸਾਰਾ ਡਰਾਮਾ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਔਰ ਤੁਸੀਂ ਉਹਦੇ ਵਿੱਚ ਸਾਰੇ ਸਾਰੀ ਲੁੱਟਮਾਰ ਪੰਜਾਬ ਦੀ ਕਰਕੇ ਸਾਰਾ ਪੈਸਾ ਬਰਬਾਦ ਕਰ ਦਿੱਤਾ। ਇੱਥੋਂ ਤੱਕ ਕਿ ਹਰਜੋਤ ਬੈਂਸ ਕੇਜਰੀਵਾਲ ਦੀ ਸਿਫਤ ਦੇ ਵਿੱਚ ਔਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਕੇਜਰੀਵਾਲ ਸਾਹਿਬ ਬਹੁਤ ਸ਼ਰਧਾ ਦੇ ਨਾਲ ਤਿੰਨੇ ਦਿਨ ਇਸ ਸਮਾਗਮ ਦੇ ਵਿੱਚ ਬਰਾਬਰ ਹਾਜ਼ਰੀਆਂ ਭਰਦੇ ਰਹੇ ਨੇ। ਜਿੰਨੀ ਇਹਨਾਂ ਨੇ ਸੇਵਾ ਕੀਤੀ ਹੈ, ਕਹਿਣ ਲੱਗੇ ਕੇਜਰੀਵਾਲ ਸਾਹਿਬ ਹੁਣ ਤੁਸੀਂ ਇਹ ਪੰਜਾਬ ਤੇ ਦਿੱਲੀ ਦਾ ਛੱਡੋ, ਤੁਹਾਨੂੰ ਹੁਣ ਇਹ ਸੇਵਾ ਦੇ ਬਦਲੇ ਤੁਹਾਨੂੰ ਪੂਰੇ ਹਿੰਦੁਸਤਾਨ ਦੀ ਸੇਵਾ ਮਿਲ ਜਾਏਗੀ, ਹਿੰਦੁਸਤਾਨ ਦੇ ਤੁਸੀਂ ਪ੍ਰਧਾਨ ਮੰਤਰੀ ਬਣੋਗੇ ਇਸ ਸੇਵਾ ਤੋਂ। ਕਮਾਲ ਦੀ ਗੱਲ ਹੈ, ਚਾਪਲੂਸੀ ਦੀ ਵੀ ਔਲਖ ਸਾਹਿਬ ਕੋਈ ਦਾਇਰਾ ਹੁੰਦਾ, ਕੋਈ ਹੱਦ ਹੁੰਦੀ ਹੈ।
ਬਿਲਕੁਲ।
ਐਡੀ ਵੱਡੀ ਚਾਪਲੂਸੀ, ਹੋਸ਼ਾਪਨ ਤੇਰੇ ਦੇ ਵਿੱਚ ਆ ਗਿਆ, ਤੂੰ ਚਾਪਲੂਸੀ ਕਰਦਾ, ਤੇਰੀ ਠੀਕ ਆ ਮੰਤਰੀ ਤੈਨੂੰ ਬਣਾਇਆ ਉਹਨੇ ਔਰ ਉਹਨੇ ਆਪਣੀ ਰਿਸ਼ਤੇਦਾਰਨੀ ਦੀ ਸ਼ਾਦੀ ਵੀ ਤੇਰੇ ਨਾਲ ਕਰਾਈ ਆ, ਲੇਕਿਨ ਤੂੰ ਇੱਥੋਂ ਤੱਕ ਗਿਰ ਗਿਆ ਹੈ ਕਿ ਤੂੰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਇਹ ਗੱਲ ਕਹਿ ਰਿਹਾ ਕਿ ਤੁਹਾਨੂੰ ਹੁਣ ਪ੍ਰਧਾਨ ਮੰਤਰੀ ਦੀ ਡਿਊਟੀ ਮਿਲ ਜੂ। ਪ੍ਰਧਾਨ ਮੰਤਰੀ ਸ਼ੂ ਮੰਤਰ ਕਰਕੇ ਬਣ ਜਾਂਦਾ। ਇਹ ਕੋਈ ਸੌਖੀ ਜਿਹੀ ਗੱਲ? ਇਹੋ ਜਿਹੀਆਂ ਜੂਠਾਂ ਜਿਹੜੀਆਂ ਨੇ, ਜੇ ਭਾਂਡਾ ਤੇ ਜਾਂ ਇਹ ਆ, ਤੇ ਇਹਨਾਂ ਦੇ ਕਾਰਨਾਮੇ ਹੈਗੇ ਪ੍ਰਧਾਨ ਮੰਤਰੀ ਵਾਲੇ। ਝੂਠ ਚੱਲ ਗਿਆ ਇਹਨਾਂ ਦਾ ਜਿੰਨਾ ਚੱਲਣਾ ਸੀ। ਹੁਣ ਅੱਗੇ ਜੇ ਇੰਨੇ ਹੀ ਲਾਇਕ ਹੁੰਦੇ ਤਾਂ ਦਿੱਲੀ ਇਹਨਾਂ ਨੂੰ ਕਿਉਂ ਬਾਹਰ ਕੱਢਦੀ? ਦਿੱਲੀ ਦੇ ਵਿੱਚੋਂ ਇਹ ਸਾਫ ਸੂਪੜਾ ਕਰਵਾ ਕੇ ਤੇ ਹੁਣ ਪੰਜਾਬ ਦੇ ਉੱਤੇ ਭਾਰੂ ਬਣੇ ਨੇ। ਪੰਜਾਬ ਦੇ ਉੱਤੇ ਸਾਰਾ ਦਾ ਸਾਰਾ ਖਰਚਾ ਦਿਨ ਬ ਦਿਨ ਪੈਂਦਾ ਜਾ ਰਿਹਾ, ਕੋਠੀਆਂ, ਬੰਗਲੇ, ਗੱਡੀਆਂ, ਮੋਟਰਾਂ ਸਾਰੀਆਂ। ਇਹਨਾਂ ਦਾ ਕੀ ਰੋਲ ਹੈ ਪੰਜਾਬ ਦੀ ਸਰਕਾਰ ਦੇ ਨਾਲ? ਇਹਨਾਂ ਦਾ ਕੰਮ ਦਿੱਲੀ ਦਾ ਕਿ ਪੰਜਾਬ ਦਾ? ਸਾਰਾ ਕੰਟਰੋਲ ਇਹਨਾਂ ਨੇ ਆਪਦੇ ਹੱਥ 'ਚ ਰੱਖਿਆ, ਆਪਦੇ ਬੰਦੇ ਇੰਪਲਾਈਜ਼ ਕਰ ਰਹੇ ਨੇ, ਚੇਅਰਮੈਨੀਆਂ ਹੁਣ ਵੀ ਅਜੇ ਤੱਕ ਦੇਈ ਜਾ ਰਹੇ ਨੇ। ਸੋ ਦੁਨੀਆ ਹੁਣ ਇਹਨਾਂ ਨੂੰ ਬਿਲਕੁਲ ਐਕਸੈਪਟ ਨਹੀਂ ਕਰੇਗੀ ਜੀ। ਇਹਨਾਂ ਦਾ ਖਮਿਆਜਾ ਜੋ ਇਹਨਾਂ ਨੇ ਖਾਸ ਕਰ ਅਨੰਦਪੁਰ ਸਾਹਿਬ ਦੇ ਵਿੱਚ ਸੈਸ਼ਨ ਵਾਲਾ ਡਰਾਮਾ ਕੀਤਾ, ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਵੇਗਾ ਜੀ।
ਇਸ ਤੋਂ ਅੱਗੇ, ਇਸ ਤੋਂ ਸਿਵਾ ਹੋਰ ਹੈ ਜੀ, ਇਹਨਾਂ ਨੇ ਇੱਕ ਸਿੱਖ ਰਹਿ ਰੀਤ ਦਾ ਹੋਰ ਬੜਾ ਦਾ ਘਾਣ ਕੀਤਾ ਆ। ਤੇ ਹਾਲਾਂਕਿ ਇਹਨਾਂ ਨੇ VVIP system ਸਾਰਾ ਚਲਾਇਆ ਉਹਨਾਂ ਕੇਜਰੀਵਾਲ ਜਾਂ ਦਿੱਲੀ ਵਾਲਿਆਂ ਵਾਸਤੇ, ਤੇ ਪਰ ਸਿੱਖਾਂ ਦਾ ਗੁਰਦੁਆਰਾ ਸਾਹਿਬਾਨ ਦੇ ਵਿੱਚ ਹਮੇਸ਼ਾ ਹੁੰਦਾ ਤੇ ਕੋਈ ਕਦੀ ਇਹੋ ਜਿਹੀ ਗੱਲ ਸੁਣੀ ਨਹੀਂ ਸੀ। ਇਹੋ ਜਿਹੀ ਬੀਬੀ ਕੇਜਰੀਵਾਲ, ਜਿਹੜੀ ਕੇਜਰੀਵਾਲ ਦੀ ਵਾਈਫ ਆ, ਉਹਨਾਂ ਦੇ ਜੋੜੇ ਜੁੱਤੀ ਉਹਨਾਂ ਦੀ ਚੋਰੀ ਹੋ ਗਈ। ਦੇਖੋ ਜੀ, ਇੰਨਾ ਹੀ ਸਿਕਿਉਰਿਟੀ ਇੰਨੀ ਤੇ ਇਹ VVIP area, ਉਹਦੇ ਵਿੱਚੋਂ ਇਹਨਾਂ ਸਿਰਫ ਬਦਨਾਮੀ ਕਰਨ ਦੀ ਗੱਲ ਲੱਗਦੀ ਆ, ਉਹਦੀ ਜੁੱਤੀ ਚੋਰੀ ਹੋ ਗਈ। ਫਿਰ ਇੱਕ ਸਪੈਸ਼ਲ ਅਫਸਰ ਘੱਲੇ ਗਏ ਚੰਡੀਗੜ੍ਹੋਂ, ਉਸੇ ਬ੍ਰਾਂਡ ਦੀ ਉਹ ਜੁੱਤੀ ਲਿਆ ਕੇ ਉਹਨੂੰ ਵਾਪਸ ਦਿੱਤੀ ਗਈ ਤੇ ਫਿਰ ਇਹਨਾਂ ਦਾ ਖਹਿੜਾ ਛੁੱਟਿਆ। ਇਹ ਵੀ ਇਹਨਾਂ ਨੇ ਸਗੋਂ ਇੱਕ ਸਿੱਖ ਰਹਿਤ ਜਿਹੜੀ ਮਰਿਆਦਾ ਆ, ਇੱਕ ਰਵਾਇਤ ਆ, ਉਹਦਾ ਘਾਣ ਕੀਤਾ ਇਹਨਾਂ। ਇਹਦਾ ਖਮਿਆਜਾ ਇਹਨਾਂ ਨੂੰ 27 ਚ ਭੁਗਤਣਾ ਪਏਗਾ। ਧੰਨਵਾਦ ਜੀ ਸੁਲਤਾਨ ਸਾਹਿਬ, ਫਿਰ ਮਿਲਦੇ ਆ ਜੀ, ਤੁਹਾਨੂੰ ਮਿਹਰਬਾਨੀ।
ਬਿਲਕੁਲ, ਬਹੁਤ ਮਿਹਰਬਾਨੀ ਸਾਹਿਬ, thank you so much.